ਜਿਨ੍ਹਾਂ ਲੋਕਾਂ ਨੇ ਸੰਤਾਂ ਨਾਲ ਵੈਰ ਕਮਾਏ ਹੋਏ ਆ, ਉਹਨਾਂ ਲੋਕਾਂ ਨੇ ਇਦਾਂ ਦੀਆਂ ਕਈ ਫਤਿਹ ਬੁਲਾ ਲਈਆਂ। ਸਮਝ ਆ ਰਹੀ ਹੈ? ਸਤਿ ਸ੍ਰੀ ਅਕਾਲ ਤੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ ਆ ਗਈ। ਕਿੱਥੋਂ ਆਈ ਰੱਬ ਜਾਣਦਾ। ਨੋਟ ਕਰਿਓ। ਅੱਗੇ ਕਹਿੰਦੇ ਨੇ ਗੁਰੂ ਸਾਹਿਬ, ਗੁਰਦੇਵ ਸਖਾ ਅਗਿਆਨ ਭੰਜਨ ਗੁਰਦੇਵ ਬੰਧਪ ਸਹੋਦਰਾ। ਦਿਮਾਗ 'ਚ ਰੱਖਣਾ, ਇਹ ਗੁਰੂਦੇਵ ਦੀਆਂ ਸਾਰੀਆਂ ਗੱਲਾਂ ਨੇ। ਅੱਗੇ ਕਹਿੰਦੇ ਗੁਰਦੇਵ ਦਾਤਾ ਹਰ ਨਾਮ ਉਪਦੇਸੈ ਗੁਰਦੇਵ ਮੰਤ ਨਿਰੋਧਰਾ। ਇਹ ਗੁਰੂਦੇਵ ਦੀਆਂ ਗੱਲਾਂ ਨੇ ਸਾਰੀਆਂ, ਦਿਮਾਗ 'ਚ ਰੱਖਿਓ। ਜੇ ਗੁਰੂਦੇਵ ਸ਼ਾਂਤ ਸਤ ਬੁੱਧ ਮੂਰਤ ਗੁਰਦੇਵ ਪਾਰਸ ਪਰਸ ਪਰਾ। ਗੁਰੂਦੇਵ ਗੁਰੂਦੇਵ ਤੀਰਥ, ਦਿਮਾਗ 'ਚ ਰੱਖੋ ਥੋੜਾ ਜਿਹਾ, ਤੁਹਾਨੂੰ ਪਤਾ ਲੱਗੇ, ਤੁਹਾਨੂੰ ਗੁਰੂਦੇਵ ਕਹਿਣ ਦੀ ਆਦਤ ਪਵੇ, ਜੈ ਗੁਰੂਦੇਵ ਕਹਿਣ ਦੀ ਆਦਤ ਪਵੇ ਤੁਹਾਨੂੰ। ਗੁਰੂਦੇਵ ਤੀਰਥ ਅੰਮ੍ਰਿਤ ਸਰੋਵਰ ਗੁਰੂ ਗਿਆਨ ਮੰਜਨ ਅਪਰ ਪਰਾ, ਅੰਪਰ ਪਰਾ। ਗੁਰੂਦੇਵ ਕਰਤਾ ਸਭ ਪਾਪ ਹਰਤਾ। ਗੁਰੂਦੇਵ ਹੀ ਕਰਤਾ ਆ, ਗੁਰੂਦੇਵ ਹੀ ਸਭ ਪਾਪ ਹਰਤਾ ਆ, ਪਾਪ ਹਰਤਾ। ਗੁਰਦੇਵ ਪਤਿਤ ਪਵਿੱਤਰ ਕਰਾ। ਇਹ ਮਹਿਲਾ ਪੰਜਵਾਂ ਜੀ ਲਿਖ ਰਿਹਾ, ਪੰਜਵੇਂ ਨਾਨਕ ਲਿਖ ਰਹੇ ਨੇ ਕਿ ਸਾਨੂੰ ਅਗਰ ਸਾਡੇ ਸਾਡੀਆਂ ਕੁਲਾਂ ਨੂੰ ਕਿਸੇ ਨੇ ਪਵਿੱਤਰ ਕੀਤਾ ਤੇ ਉਹ ਗੁਰੂਦੇਵ ਆ। ਅੱਗੇ ਸੁਣਿਓ ਕੀ ਕਹਿੰਦੇ ਗੁਰੂ ਸਾਹਿਬ, ਗੁਰਦੇਵ ਆਦ ਜੁਗਾਦ। ਇਹ ਜਿਹੜੀ ਚੂੜੇ ਚਮਾਰ ਫਤਿਹ ਬੁਲਾਉਂਦੇ ਨਾ, ਜੈ ਗੁਰੂਦੇਵ, ਗੁਰੂ ਗ੍ਰੰਥ ਸਾਹਿਬ ਤੇ ਲਿਖਿਆ, ਕੋਲੋਂ ਨਹੀਂ ਕਹਿ ਰਹੇ। ਗੁਰੂਦੇਵ ਆਦ, ਗੁਰਦੇਵ ਆਦ ਜੁਗਾਦ ਜੁਗ ਜੁਗ ਗੁਰਦੇਵ ਮੰਤ ਹਰ ਜਪ ਔਰ ਉਹ ਤਰਾ। ਸਮਝ ਆ ਰਹੀ ਹੈ? ਅੱਗੇ ਸੁਣਿਓ, ਗੁਰਦੇਵ ਸੰਗਤ ਪ੍ਰਭ ਮੇਲ ਕਰ ਕਿਰਪਾ ਹਮ ਮੂੜ ਪਾਪੀ ਜਿਤ ਲਾਗ ਤਰਾ। ਹੁਣ ਪਾਪੀ ਕੌਣ ਆ, ਤਰਿਆ ਕੌਣ ਆ ਗੁਰੂਦੇਵ ਦੇ ਨਾਲ? ਇਹ ਤੁਹਾਨੂੰ ਤੁਹਾਡੇ ਦਿਮਾਗ, ਇਹ ਗੁਰੂ ਗ੍ਰੰਥ ਸਾਹਿਬ ਦੱਸ ਰਿਹਾ, ਮੈਂ ਕੋਲੋਂ ਨਹੀਂ ਕਹਿ ਰਿਹਾ, ਕਿਉਂਕਿ ਪੰਜਵੇਂ ਪਾਤਸ਼ਾਹ ਬਾਬਰ ਅੱਖਰੀ ਸ਼ੁਰੂ ਕਰਨ ਤੋਂ ਪਹਿਲਾਂ ਲਿਖਦੇ ਆ।
ਬਾਣੀ ਹੈ, ਵਿੱਚ ਲਿਖਿਆ ਹੋਇਆ, ਦੋ ਸੌ ਪੰਜਾਹ ਨੰਬਰ ਅੰਕ ਨੋਟ ਕਰ ਲਿਓ। ਅੱਗੇ ਬੜੀ ਪਿਆਰੀ ਗੱਲ ਕਹਿੰਦੇ ਨੇ ਗੁਰੂ ਸਾਹਿਬ, ਗੁਰਦੇਵ ਸਤਿਗੁਰ ਪਾਰ ਬ੍ਰਹਮ ਪਰਮੇਸ਼ਰ ਗੁਰੂ ਦੇਵ ਨਾਨਕ ਹਰ ਨਮਸਕਾਰਾ। ਹੁਣ ਨਮਸਕਾਰ ਕਰਦੇ ਨੇ, ਨਮ ਨਮ ਮਾ ਸਾ ਨਮਸਕਾਰਾ। ਹੁਣ ਇੱਥੇ ਨੋਟ ਕਰਿਓ, ਹੁਣ ਗੁਰੂ ਨਾਨਕ ਨਮਸਕਾਰ ਕਰ ਰਿਹਾ ਆ ਗੁਰੂਦੇਵ ਨੂੰ। ਜਿਨ ਕੌਣ ਹੈ ਭਲਾ? ਫਿਰ ਫਿਰ ਧਿਆਨ ਨਾਲ ਸੁਣਿਓ ਕੀ ਕਹਿ ਰਹੇ ਨੇ। ਗੁਰਦੇਵ ਸਤਿਗੁਰ, ਗੁਰਦੇਵ ਸਤਿਗੁਰ ਪਾਰ ਬ੍ਰਹਮ ਪਰਮੇਸ਼ਰ ਗੁਰਦੇਵ ਨਾਨਕ ਹਰ ਨਮਸਕਾਰਾ। ਹੁਣ ਜਦੋਂ ਇੱਥੇ ਇੱਥੇ ਕਹਿੰਦੇ ਆ ਪਰਮੇਸ਼ਰ, ਹੁਣ ਆਪਾਂ ਗੁਰੂ ਸਾਹਿਬ ਦਾ ਸ਼ਬਦ ਪੜਾਂਗੇ, ਪਾਰ ਬ੍ਰਹਮ, ਪਾਰ ਬ੍ਰਹਮ ਕਿੱਥੋਂ ਆਈ ਬਾਣੀ? ਧੁਰ ਕੀ ਬਾਣੀ ਆਈ, ਕਿੱਥੋਂ ਆਈ? ਪਾਰ ਬ੍ਰਹਮ ਪੂਰਨ ਪਰਮੇਸ਼ਰ, ਰੱਬ ਰਹਿਆ ਸਭਨੀ ਥਾਈ। ਇਹ ਗੱਲ ਉਹਦੀ ਹੋ ਰਹੀ ਆ ਜਿਹਨੂੰ ਗੁਰੂ ਨਾਨਕ ਸਾਹਿਬ ਕਹਿ ਰਹੇ ਨੇ ਗਗਨ ਮੈਂ ਥਾਲ ਰੱਬ ਚੰਦ ਦੀਪਕ ਬਣੇ।